ਕੀ ਹੈ ਤੁਹਾਡਾ ਜੀ?
ਮੇਰਾ ਨਾਮ ਰਿਤੂ ਹੈ।
ਅੱਛਾ, ਇਹ ਐਕਸੀਡੈਂਟ ਹੋਇਆ ਵਾ, ਇਹ ਕਿੱਥੇ ਹੋਇਆ ਔਰ ਅਹ, ਕਦੋਂ ਹੋਇਆ?
ਇਹ ਪੁਲ ਤੇ ਹੁਣੇ ਹੋਇਆ, ਦਸ ਪੰਦਰਾਂ ਮਿੰਟ ਪਹਿਲਾਂ ਹੀ ਹੋਇਆ ਵਾ। ਆਪਾਂ ਆ ਰਹੇ ਸੀਗੇ ਤੇ ਅ, ਅਰਜੁਨ ਸਰ ਅੱਗੇ ਸੀਗਾ, ਮੈਂ ਪਿੱਛੇ ਸੀਗੀ। ਉਹ ਟਰੱਕ ਬੜੀ ਜ਼ੋਰੋਂ ਦੀ ਆ ਰਿਹਾ ਸੀਗਾ ਤੇ ਉਹ ਚਲਾ ਰਹੇ ਸੀਗੇ ਤੇ ਟੱਕਰ ਵੱਜ ਗਈ ਤੇ ਨਾਲ ਹੀ ਨਾਲ ਡਿੱਗ ਕੇ ਐਕਸਪਾਇਰ ਹੋ ਗਏ ਨਾਲ ਦੀ ਨਾਲ ਹੀ। ਇਹ ਥੱਲੇ ਆ ਗਏ ਗੱਡੀ ਦੇ।
ਅੱਛਾ, ਨਹੀਂ ਇਹ ਮਤਲਬ ਅੱਗੇ ਪਿੱਛੋਂ ਹਿੱਟ ਮਾਰੀ ਹੈ?
ਨਹੀਂ, ਇੱਟ ਨਹੀਂ ਮਾਰੀ, ਇਹ ਚਲਾ ਰਹੇ ਸੀਗੇ, ਨਾਲ ਵੱਡਾ ਜਿਹਾ ਟਰੱਕ ਸੀਗਾ, ਉਹਨੇ ਤੇਜ਼ ਚਲਾ ਰਹੇ ਸੀ, ਉਹਨੇ ਟੱਕਰ ਮਾਰਤੀ, ਉਹ ਨਾਲ ਹੀ ਨਾਲ ਡਿੱਗ ਗਿਆ।
ਹਿੱਟ ਮਾਰੀ ਤੇ ਉਮਰ ਕਿੰਨੀ ਕੁ ਹੈ ਵਿਅਕਤੀ ਦੀ?
ਉਮਰ ਬੱਤੀ ਕੁ ਸਾਲ ਹੋਏਗੀ।
ਇਹ ਮੁੜਨ ਲੱਗੇ ਸੀ ਇੱਥੋਂ ਕੱਟ ਤੋਂ ਉਤਰਨ ਲੱਗੇ ਸੀ ਕਿਤੇ?
ਨਹੀਂ, ਪਹਿਲਾਂ ਤਾਂ ਆ ਹੀ ਨਹੀਂ ਸੀਗਾ, ਉੱਥੋਂ ਹੀ ਟੱਕਰ ਹੋ ਗਈ।
ਅੱਛਾ, ਤੇ ਕਿੱਥੇ ਦੇ ਰਹਿਣ ਵਾਲੇ ਨੇ?
ਆ ਇੱਥੇ ਸਲੇਮ ਟਾਬਰੀ ਰਹਿੰਦੇ ਆ ਮੇਰੇ ਖਿਆਲ, ਮੈਨੂੰ ਪੱਕਾ ਐਡਰੈਸ ਨਹੀਂ ਪਤਾ ਹੈਗਾ।
ਤੁਸੀਂ ਨਾਲ ਸੀਗੇ ਇਹਨਾਂ ਦੇ?
ਮੈਂ ਨਾਲ ਸੀਗੀ, ਬਟ ਮੈਂ ਆਪਣੀ ਐਕਟਿਵਾ ਤੇ ਸੀਗੀ। ਇਹ- ਇਹਨੂੰ ਅਰਜੁਨ ਨੂੰ ਕੋਈ ਸਮਾਨ ਲੈਣ ਜਾਣਾ ਸੀਗਾ, ਬਾਈਕ ਸਰਵਿਸ ਕਰਵਾਉਣੀ ਸੀਗੀ ਤੇ ਕਹਿੰਦਾ ਮੈਂ ਸਮਰਾਲਾ ਚੌਕ ਜਾਣਾ ਆ, ਤੇ ਇਹ ਵੀ ਨਾਲ ਹੀ ਆ ਰਿਹਾ ਸੀਗਾ। ਇਹ ਮੈਨੂੰ ਇੱਥੇ ਮਿਲ ਗਿਆ ਸੀਗਾ ਰਾਹ ਵਿੱਚ ਹੀ।
ਠੀਕ ਹੈ, ਕੰਮ ਕੀ ਕਰਦੇ ਨੇ ਇਹ?
ਇਹ ਕੰਪਨੀ 'ਚ ਆ, ਟਾਟਾ ਕੰਪਨੀ 'ਚ ਕੰਮ ਕਰਦਾ ਹੈ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਆਪਣੇ ਘਰੋਂ ਆ ਰਿਹਾ ਸੀਗਾ ਤੇ ਇਹ ਬਾਈਕ ਠੀਕ ਕਰਵਾਉਣੀ ਸੀਗੀ ਤੇ ਇਹਨੇ ਕੋਈ ਸਮਾਨ ਲੈਣਾ ਸੀਗਾ ਸਮਰਾਲਾ ਚੌਕ ਜਾ ਕੇ, ਤੇ ਮੈਨੂੰ ਇੱਥੇ ਰਾਹ 'ਚ ਮਿਲ ਗਿਆ।
ਤੇ ਪਰਿਵਾਰ ਨੂੰ ਇਤਲਾਹ ਦੇ ਦਿੱਤੀ ਵੀ ਇਹ?
ਮੇਰੇ ਕੋਲ ਨੰਬਰ ਨਹੀਂ ਹੈਗਾ ਪਰਿਵਾਰ ਦਾ, ਨੰਬਰ ਨਹੀਂ ਹੈਗਾ। ਫੋਨ 'ਚ ਹੈਗਾ ਤਾਂ ਫੋਨ ਖਰਾਬ ਹੋ ਗਿਆ ਆ। ਮੈਂ ਦੋਸਤ ਨੂੰ ਫੋਨ ਕੀਤਾ ਆ ਇਹਦੇ, ਉਹਦਾ ਨੰਬਰ ਸੀਗਾ।
ਕਿਤੇ ਪੁਲਿਸ ਪਹੁੰਚੀ ਹੋ?
ਹਾਂਜੀ ਹਾਂਜੀ, ਪਹੁੰਚ ਗਈ, ਇੱਥੇ ਖੜੀ ਹੈ। ਹਾਂਜੀ।
ਬਾਬਾ ਜੀ, ਐਕਸੀਡੈਂਟ ਹੋਇਆ ਤਾਜਪੁਰ ਪੁਲ ਦੇ ਉੱਪਰ, ਇਹ ਕਦੋਂ ਹੋਇਆ, ਇਹ ਕਿੱਥੇ ਹੋਇਆ?
ਹੋ ਗਿਆ ਨੂੰ ਵੀਹ ਕੁ ਮਿੰਟ ਜੀ, ਪੰਦਰਾਂ ਵੀਹ ਮਿੰਟ ਹੋ ਗਏ ਨੂੰ ਇਹਨੂੰ।
ਹਾਂਜੀ। ਅੱਛਾ, ਜਿਹੜਾ ਵਿਅਕਤੀ ਸੀਗਾ, ਕਿੰਨੀ ਕੁ ਉਮਰ ਸੀਗੀ ਉਹ?
ਤੇ ਹੁਣ ਤੀਹ ਬੱਤੀ ਸਾਲ, ਪੈਂਤੀ ਸਾਲ ਦਾ ਹੋਊਗਾ।
ਕਿਵੇਂ ਹੋਇਆ ਐਕਸੀਡੈਂਟ, ਪਤਾ ਲੱਗਿਆ ਕੁਛ?
ਭਾਜੀ, ਟਰੱਕ ਵੀ ਆ ਰਿਹਾ ਸੀ, ਇਹ ਵੀ ਸਪੀਡ 'ਚ ਸੀ, ਟਰੱਕ ਵਾਲਾ ਵੀ ਸਪੀਡ 'ਚ ਸੀ। ਤਾਂ ਅਸੀਂ ਰੋਂਗ ਸਾਈਡ ਤੇ ਚਲਾਨ ਵੀ ਇੱਥੇ ਖੜੇ ਕਰ ਰਹੇ ਉੱਦਾਂ।
ਅੱਛਾ ਜੀ।
ਦੇਖਿਆ ਸਾਡੇ ਸਾਹਮਣੇ ਹੋਇਆ, ਪਰ ਚੁੱਕਿਆ ਨੂੰ ਉਸ ਵੇਲੇ ਉਹ ਬੱਚੀ- ਛੋਟੀ ਬੱਚੀ ਨਾਲ ਸੀ, ਉਹ ਬੁੜ ਕੇ ਸਾਈਡ ਤੇ ਡਿੱਗ ਪਈ ਆ। ਟਰੱਕ ਵਾਲੇ ਨੇ ਭਜਾ ਲਿਆ ਸੀ, ਉਹ ਮਗਰ ਮੇਰੀ ਟੀਮ ਨੇ ਫੜ ਕੇ ਜਾ ਕੇ ਨੰਬਰ ਸੱਤ ਹਵਾਲੇ ਕਰਤਾ ਤੇ ਅਸੀਂ ਟ੍ਰੈਫਿਕ ਕੰਟਰੋਲ ਕਰਦੇ ਰਹੇ। ਹੁਣ ਸਾਡੀ ਫੋਰਸ ਆਈ ਹੈ ਤੇ ਇਹਨੂੰ ਲੈ ਕੇ।
ਲੱਗਦਾ ਨਹੀਂ ਵੀ ਜੇ ਹੈਲਮਟ ਪਾਇਆ ਹੁੰਦਾ ਸ਼ਾਇਦ ਬਚਾਅ ਹੋ ਜਾਂਦਾ, ਹੈਲਮਟ ਵੀ ਨਹੀਂ ਪਾਇਆ ਹੋਇਆ।
ਭਾਜੀ, ਹੈਲਮਟ ਵੀ ਨਹੀਂ ਪਾਇਆ, ਪਲੱਸ ਇਹਦਾ ਟਾਇਰ ਹੀ ਉੱਪਰ ਦੀ ਲੰਘ ਗਿਆ ਉਹ ਡਿੱਗ ਕੇ ਉਹਦੇ।
ਟਾਇਰ ਉੱਪਰੋਂ ਨਿਕਲ ਗਿਆ?
ਹਾਂਜੀ।
ਹੋ ਸਕਦਾ ਸੀ ਵੀ ਜੇ ਹੈਲਮਟ ਪਾਇਆ ਹੁੰਦਾ ਸ਼ਾਇਦ ਬਚਾਅ ਥੋੜਾ।
ਬਿਲਕੁਲ ਹੁੰਦਾ ਜੀ, ਸੌ ਪਰਸੈਂਟ। ਮੂੰਹ ਤਾਂ ਇਹਦਾ ਫਟ ਗਿਆ, ਮੂੰਹ ਦੇ ਉੱਪਰ ਦੀ ਟਾਇਰ ਟਰੱਕ ਨਿਕਲਿਆ।
ਅਵਤਾਰ ਸਿੰਘ ਜੀ, ਇੰਨੇ ਹੀ ਨਾ ਨਾਕੇ ਲੱਗੇ ਹੋਣ ਦੇ ਬਾਵਜੂਦ ਵੀ ਇਹ ਅੰਨ੍ਹੇਵਾਹ ਟ੍ਰੈਫਿਕ ਜਿਹੜਾ ਚੱਲ ਰਿਹਾ ਹੈ, ਉਹਦੀ ਵਜ੍ਹਾ ਨਾਲ ਇਹ ਜਾਨਾਂ ਜਾ ਰਹੀਆਂ, ਇਹਨਾਂ ਦੀ ਰੋਕਥਾਮ ਵਾਸਤੇ ਕੀ ਹੋ ਰਿਹਾ ਜੀ?
ਹਾਂਜੀ ਹਾਂਜੀ। ਦੇਖੋ ਜੀ, ਮੈਂ ਇੱਕ ਛੋਟਾ ਜਿਹਾ ਰੈਂਕ, ਮੈਂ ਅਪੀਲ ਕਰਾਂਗਾ ਸਾਰਿਆਂ ਨੂੰ, ਆਪਣੇ ਭੈਣਾਂ ਤੇ ਭਰਾਵਾਂ ਨੂੰ, ਜਿੰਨੇ ਮੇਰੇ ਭਰਾ ਦੇਖ ਰਹੇ ਦਰਸ਼ਕ ਤੁਹਾਡੇ ਰਾਹੀਂ, ਵੀ ਬਿਲਕੁਲ ਆਪਣੀ ਸਪੀਡ ਜਿਹੜੀ ਆ ਉਹ ਨਾਰਮਲ ਰੱਖੋ। ਮੋਟਰਸਾਈਕਲ ਵਾਲਾ ਆਪਣੇ ਖੱਬੇ ਹੱਥ ਹੀ ਚੱਲੇ, ਕਦੀ ਓਵਰਟੇਕ ਜਿਹੜਾ ਤੀਜੀ ਲਾਈਨ 'ਚ ਜਾ ਕੇ ਨਾ ਕਰੇ। ਫਿਰ ਆਪਾਂ ਟਰੱਕ ਟਰਾਲਿਆਂ ਦੇ ਨੁਕਸ ਕੱਢਦੇ ਆ ਔਰ ਟਰੱਕ ਟਰਾਲਿਆਂ ਵਾਲਿਆਂ ਨੂੰ ਬੇਨਤੀ ਕਰੂੰਗਾ, ਪੁਲ ਦੇ ਉੱਪਰ ਜਿਹੜੀ ਤੁਹਾਡੀ ਸਪੀਡ ਆ ਉਹਦੀ ਲਿਮਟ 'ਚ ਰਹੋ ਪਲੀਜ਼, ਇਹ ਤੋਂ ਉੱਪਰ ਸਪੀਡ ਨਾ ਕਰੋ। ਤੁਸੀਂ ਇੱਕ ਦੂਜੇ ਨੂੰ ਕ੍ਰਾਸਿੰਗ ਨਾ ਮਾਰੋ ਪੁਲ ਦੇ ਉੱਪਰ, ਖਾਸ ਕਰਕੇ ਕਿਸੇ ਨੂੰ ਕ੍ਰਾਸ ਨਾ ਕਰੋ। ਆਪਣੀ ਇਸੇ ਤਰ੍ਹਾਂ ਲਾਈਨ ਦੇ ਵਿੱਚ ਗੱਡੀ ਰੱਖੋ। ਆਹ ਹਾਦਸਾ ਸਾਹਮਣੇ ਹੋਇਆ, ਮੇਰੇ ਤੋਂ ਬਾਈਟ ਨਾ ਲਓ।